ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬੰਟੀ ਰੋਮਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਰੱਦ ਕਰਨ ਦੇ ਪਿੱਛੇ ਸਿਰਫ ਔਰ ਸਿਰਫ ਕੇਜਰੀਵਾਲ ਦਾ ਹੱਥ ਹੈ ਤੇ ਆਮ ਆਦਮੀ ਪਾਰਟੀ ਦਾ ਬੁਲਾਰਾ ਮਾਲਵਿੰਦਰ ਕੰਗ ਸਿਰਫ ਔਰ ਸਿਰਫ ਝੂਠ ਬੋਲ ਰਿਹਾ ਹੈ। ਤੇ ਜਿਸ ਨੂੰ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਜਿਹੜਾ ਇਸ ਗੱਲ ਨੂੰ ਲੈ ਕੇ ਮੁੱਦਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਵੀ ਗਰਮਾਇਆ ਹੋਇਆ ਹੈ। ਤੇ ਬੱਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਸਰਕਾਰ ਇਸ ਗੱਲ ਨੂੰ ਲੈ ਕੇ ਬਿਲਕੁਲ ਹੀ ਚੁੱਪ ਵੱਟੀ ਹੋਈ ਹੈ। ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਕਈ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬੰਟੀ ਰੋਮਾਣਾ ਦਾ ਹੋਰ ਕੀ ਕਹਿਣਾ ਹੈ।
ਪਿਛਲੇ ਕੁਝ ਦਿਨਾਂ ਤੋਂ ਕੁਝ ਬੜੇ ਸੰਜੀਦਾ, ਬੜੇ ਸੈਂਸਿਟਿਵ ਇਸ਼ੂਜ਼ ਜਿਹੜੇ ਪੰਜਾਬ ਦੇ ਲੋਕਾਂ ਦੇ ਭਾਵਨਾਵਾਂ ਨਾਲ ਜੁੜੇ ਹੋਏ, ਜਿਨ੍ਹਾਂ ਨਾਲ ਪੰਜਾਬ ਦੇ ਲੋਕਾਂ ਤੇ ਮਨਾਂ ਤੇ ਬੜਾ ਅਸਰ ਪੈ ਰਿਹਾ ਸੀ, ਉਹਨਾਂ ਇਸ਼ੂਜ਼ ਨੂੰ ਲੈ ਕੇ ਅੱਜ ਮੈਂ ਤੁਹਾਡੇ ਸਾਹਮਣੇ ਕੁਝ ਗੱਲਾਂ, ਕੁਝ ਤੱਥ, ਕੁਝ ਸੱਚਾਈਆਂ ਰੱਖਣੀਆਂ ਚਾਹੁੰਦਾ। ਪਿਛਲੇ ਦਿਨੀ ਆਪਾਂ ਸਾਰਿਆਂ ਨੇ ਦੇਖਿਆ ਕਿ ਦਿੱਲੀ ਸਰਕਾਰ ਦਾ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ, ਜਿਹੜਾ ਉੱਥੇ ਜਿਹੜੇ ਦਿੱਲੀ ਸਰਕਾਰ ਕੋਲੇ ਕੈਦੀ ਹੈਗੇ ਹੈ ਕਿਸੇ ਵੀ ਜੁਰਮ ਦੇ ਵਿੱਚ, ਜਿਹੜੇ ਦਿੱਲੀ ਸਰਕਾਰ ਦੀਆਂ ਜੇਲ੍ਹਾਂ 'ਚ ਹੈ, ਉਹਨਾਂ ਦੀ ਜਿਹੜੀ ਪ੍ਰੀਮੈਚੁਰ ਰਿਲੀਜ਼ ਹੈ, ਉਹਨਾਂ ਦੀਆਂ ਰਿਵਿਊ ਪਟੀਸ਼ਨਸ ਜਾਂਦੀਆਂ, ਉਹ ਦਿੱਲੀ ਸਰਕਾਰ ਕੋਲ ਜਾਂਦੀਆਂ, ਸੇ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਕੋਲ ਜਾਂਦੀਆਂ। ਉਹ ਫੈਸਲਾ ਕਰਦਾ ਹੈ ਕਿ ਉਸ ਕੈਦੀ ਨੂੰ ਛੱਡਣਾ ਹੈ ਕਿ ਨਹੀਂ ਛੱਡਣਾ। ਉਸ ਸੈਂਟੈਂਸ ਰਿਵਿਊ ਬੋਰਡ ਕੋਲੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਦਾ ਕੇਸ ਬੜੇ ਲੰਮੇ ਸਮੇਂ ਤੋਂ ਆਪਾਂ ਦੇਖਦੇ ਹਾਂ, ਵਾਰੀ-ਵਾਰੀ ਸੈਂਟੈਂਸ ਰਿਵਿਊ ਬੋਰਡ ਕੋਲ ਜਾਂਦਾ ਰਿਹਾ ਤੇ ਵਾਰੀ-ਵਾਰੀ ਦਿੱਲੀ ਦੀ ਆਪ ਸਰਕਾਰ ਉਹਨੂੰ ਰਿਜੈਕਟ ਕਰਦੀ ਰਹੀ। ਹੁਣ ਤੱਕ ਸੱਤ ਵਾਰੀ ਉਹ ਕੇਸ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਕੋਲ ਗਿਆ ਤੇ ਸੱਤ ਵਾਰੀ ਦਿੱਲੀ ਸਰਕਾਰ ਨੇ ਉਹਨੂੰ ਰਿਜੈਕਟ ਕੀਤਾ। ਲੇਟੈਸਟ ਕੇਸ ਜਿਹੜਾ ਹੋਇਆ, ਲੇਟੈਸਟ ਇੰਸਟੈਂਸ ਜਿਹੜਾ ਉਸ ਸਰਕਾਰ ਉਸ ਸੈਂਟੈਂਸ ਰਿਵਿਊ ਕੋਲ ਬੋਰਡ ਕੋਲ ਗਿਆ, ਉਹ ਆ ਮੇਰੇ ਕੋਲੇ ਉਹਦਾ ਆਰਡਰ ਹੈ ਜਿਹੜੀ ਦਿੱਲੀ ਸਰਕਾਰ ਦੀ ਵੈਬਸਾਈਟ ਦੇ ਉੱਪਰ ਹੈ। ਦਸੰਬਰ ਤੇਈ ਦੀ ਇੱਕੀ ਦਸੰਬਰ ਦੋ ਹਜ਼ਾਰ ਤੇਈ ਦੀ ਜਿਹੜੀ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੋਈ, ਉਸ ਦੇ ਵਿੱਚ ਛਿਆਲੀ ਕੈਦੀਆਂ ਦੇ ਕੇਸਿਸ ਨੂੰ ਟੇਕ ਅਪ ਕੀਤਾ ਗਿਆ ਤੇ ਫੈਸਲਾ ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਆਇਆ, ਜਿਹਦੇ ਚ ਚੌਦਾਂ ਬੰਦੇ ਅਪਰੂਵ ਕਰਤੇ ਤੇ ਬੱਤੀ ਬੰਦਿਆਂ ਦੇ ਕੇਸ ਰਿਜੈਕਟ ਕਰ ਦਿੱਤੇ ਗਏ। ਆ ਦਿੱਲੀ ਸਰਕਾਰ ਦੇ ਆਰਡਰ ਹੈ, National Government of N C T of Delhi, National Capital Territory of Delhi, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਡਿਪਟੀ ਸੈਕਟਰੀ ਹੋਮ ਦੇ ਸਾਈਨਡ ਹੈ ਗਵਰਨਮੈਂਟ ਆਫ ਦਿੱਲੀ ਦੇ। ਤੇ ਆ ਬੱਤੀਵੇਂ ਨੰਬਰ ਤੇ ਜਿਹੜਾ ਰਿਜੈਕਟਡ ਹੋਇਆ ਕੇਸ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਹੈ, ਇਹ ਮੈਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੋਂ ਜਿਹੜੇ ਆਰਡਰਸ ਲਿੱਤੇ। ਤੁਸੀਂ ਦੇਖੋ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਕੇਸ ਇੱਕ ਬੜਾ, ਜੇ ਆਪਾਂ ਕਹੀਏ ਤਾਂ ਮਨ ਨੂੰ ਛੂਹਣ ਵਾਲਾ ਕੇਸ ਹੈ। ਉਨੱਤੀ ਸਾਲ ਜੇਲ੍ਹ ਦੇ ਵਿੱਚ ਹੋ ਗਏ ਉਹਨਾਂ ਨੂੰ, ਉੱਨੀ ਸੌ ਪਚਾਨਵੇਂ ਤੋਂ ਜੇਲ੍ਹ ਦੇ ਵਿੱਚ। ਉਨੱਤੀ ਸਾਲਾਂ ਚੋਂ ਤੁਸੀਂ ਪੈਰੋਲ ਵਗੈਰਾ ਵੀ ਜੇ ਕੱਟਦੇ ਹੋ ਤਾਂ ਪੱਚੀ ਸਾਲ ਉਹਨਾਂ ਨੇ ਜੇਲ੍ਹ ਦੇ ਵਿੱਚ ਕੱਟੇ ਆ ਹੁਣ ਤੱਕ, ਪੱਚੀ ਸਾਲ। ਸਿਹਤ ਠੀਕ ਨਹੀਂ ਰਹਿੰਦੀ, ਮਾਨਸਿਕ ਸਿਹਤ ਠੀਕ ਨਹੀਂ ਰਹਿੰਦੀ, ਹਸਪਤਾਲ ਦੇ ਵਿੱਚ ਰੈਗੂਲਰਲੀ ਉਹਨਾਂ ਨੂੰ ਦਾਖਲ ਹੋਣਾ ਪੈਂਦਾ। ਇਹਨਾਂ ਸਾਰੇ ਕਾਰਨਾਂ ਨੂੰ ਦੇਖਦੇ ਹੋਏ ਕਿਤੋਂ ਦੀ ਵੀ ਸਰਕਾਰ ਹੁੰਦੀ, ਬੜੀ ਸਿੰਪਥੈਟਿਕਲੀ ਇਸ ਕੇਸ ਨੂੰ ਕੰਸੀਡਰ ਕਰਕੇ ਹੁਣ ਤੱਕ ਪ੍ਰੋਫੈਸਰ ਭੁੱਲਰ ਸਾਹਿਬ ਬਾਹਰ ਆ ਜਾਣੇ ਸੀ। ਪਰ ਇਹਨਾਂ ਦੀ ਪਲੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ ਸੱਤ ਵਾਰ ਦਿੱਲੀ ਦੀ ਸਰਕਾਰ ਨੇ ਰਿਜੈਕਟ ਕਰਤੀ। ਦੋ ਵਾਰ ਦੋ ਹਜ਼ਾਰ ਅਠਾਰਾਂ ਚ ਇਹਨਾਂ ਕੋਲੇ ਪੁੱਟ ਅਪ ਹੋਈ, ਇੱਕ ਵਾਰ ਦੋ ਹਜ਼ਾਰ ਉੱਨੀ ਚ ਪੁੱਟ ਅਪ ਹੋਈ, ਤਿੰਨ ਵਾਰੀ ਦੋ ਹਜ਼ਾਰ ਵੀਹ ਚ ਪੁੱਟ ਅਪ ਹੋਈ ਤੇ ਇੱਕ ਵਾਰੀ ਦੋ ਹਜ਼ਾਰ ਤੇਈ ਚ ਪੁੱਟ ਅਪ ਹੋਈ, ਜਿਹੜੀ ਹੁਣ ਦੋ ਹਜ਼ਾਰ ਚੌਵੀ ਚ ਫੈਸਲਾ ਹੋਇਆ। ਸੱਤੇ ਵਾਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੈਂਟੈਂਸ ਰਿਵਿਊ ਬੋਰਡ, ਕਿਉਂਕਿ ਮੈਂ ਤੁਹਾਡੇ ਤੁਹਾਨੂੰ ਧਿਆਨ ਚ ਲਿਆਦਾ, ਇਹ ਉਸ ਸੂਬੇ ਦੀ ਸਰਕਾਰ ਦਾ ਹੋਮ ਮਿਨਿਸਟਰ ਉਹਦਾ ਚੇਅਰਮੈਨ ਹੁੰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨੂੰ ਰਿਜੈਕਟ ਕੀਤਾ। ਲੋਕਾਂ ਦੇ ਵਿੱਚ ਸੁਭਾਵਕ ਹੈ ਰੋਸ ਹੋਣਾ ਸੀ, ਰੋਹ ਹੋਣਾ ਸੀ ਇਸ ਫੈਸਲੇ ਨੂੰ ਲੈ ਕੇ। ਲੋਕਾਂ ਦਾ ਜਦੋਂ ਇਹਨਾਂ ਨੇ ਰੋਸ ਦੇਖਿਆ ਜਾਂ ਲੋਕਾਂ ਦਾ ਰੋਹ ਦੇਖਿਆ ਤਾਂ ਫਿਰ ਕਵਰ ਅਪ ਦੇ ਵਿੱਚ ਲੱਗ ਗਏ। ਝੂਠ ਬੋਲ ਕੇ ਲੋਕਾਂ ਨੂੰ ਉਲਝਾਉਣ ਦੇ ਵਿੱਚ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਇਹਨਾਂ ਨੇ ਆਪਦੇ ਸਾਰੇ ਬੁਲਾਰੇ ਲਾਤੇ। ਮੈਂ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ, ਮੈਂ ਇਹਨਾਂ ਦੇ ਬੁਲਾਰੇ ਦੀ ਕਟਿੰਗ ਹੀ ਰੱਖੀ ਹੈ। ਮਾਲਵਿੰਦਰ ਸਿੰਘ ਕੰਗ ਕਹਿੰਦੇ ਜੀ ਕਿ ਅਸੀਂ ਇਹ ਜਿਹੜਾ ਸੱਤ ਮੈਂਬਰੀ ਬੋਰਡ ਹੈ, ਇਹ ਸੱਤ ਮੈਂਬਰੀ ਬੋਰਡ ਦੇ ਵਿੱਚ ਛੇ ਮੈਂਬਰ ਬੀਜੇਪੀ ਦੇ ਆ। ਆ ਮੈਂ ਪੜ੍ਹ ਦਿੰਦਾ। A seven member sentence review board has six members from B J P. ਇੱਕ ਮੈਂਬਰ ਕਹਿੰਦੇ ਸਾਡਾ, ਇਹ ਮਾਲਵਿੰਦਰ ਸਿੰਘ ਕੰਗ ਦੀ ਸਟੇਟਮੈਂਟ ਸੀ। ਮੈਂ ਹੁਣ ਤੁਹਾਨੂੰ ਪਹਿਲਾਂ ਤਾਂ ਇਹਦਾ ਇਸ ਝੂਠ ਦਾ ਪਰਦਾਫਾਸ਼ ਕਰਾਂ, ਜਿਹੜਾ ਇਹ ਲੋਕਾਂ ਨੂੰ ਇਹਨਾਂ ਦੀ ਆਦਤ ਬਣ ਗਈ ਹੈ, ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਝੂਠ ਬੋਲ ਕੇ ਤੇ ਆਪਦੇ ਸਿਆਸੀ ਲਾਹਾ ਲੈਣਾ। ਦੋ ਸਾਲ ਪਹਿਲਾਂ ਸਰਕਾਰ ਵੀ ਇਸੇ ਤਰ੍ਹਾਂ ਬਣਾਈ ਸੀ। ਮੈਂ ਪਹਿਲਾਂ ਇਸ ਝੂਠ ਦਾ ਪਰਦਾਫਾਸ਼ ਕਰਾਂ। ਮੈਂ ਤੁਹਾਨੂੰ ਦਿੱਲੀ ਸਰਕਾਰ ਦਾ ਜਿਹੜਾ ਸੈਂਟੈਂਸ ਰਿਵਿਊ ਬੋਰਡ ਆ, ਉਹਦੀ ਕੰਪੋਜੀਸ਼ਨ ਦੱਸ ਦਿੰਦਾ। ਬਿਲਕੁਲ ਠੀਕ ਕਿਹਾ ਇਹਨੇ, ਸੱਤ ਮੈਂਬਰੀ ਬੋਰਡ ਹੈ। ਉਹਦਾ ਚੇਅਰਮੈਨ ਕੌਣ ਹੈ? ਦਿੱਲੀ ਸਰਕਾਰ ਦਾ ਹੋਮ ਮਿਨਿਸਟਰ, ਉਹ ਉਸ ਬੋਰਡ ਦਾ ਚੇਅਰਮੈਨ ਹੈ। ਪਹਿਲੀ ਗੱਲ ਤਾਂ ਚੇਅਰਮੈਨ ਅਥਾਰਟੀ ਪੂਰੀ ਚੇਅਰਮੈਨ ਕੋਲੇ ਹੁੰਦੀ ਹੈ, ਜੋ ਮਰਜ਼ੀ ਫੈਸਲਾ ਲੈ ਲਵੇ। ਫਿਰ ਵੀ ਮੈਂ ਅੱਗੇ ਵੀ ਜਾਵਾਂ, ਉਹਦੇ ਜਿਹੜੇ ਬਾਕੀ ਦੇ ਛੇ ਮੈਂਬਰ ਹੈ, ਵਿੱਚੋਂ ਚਾਰ ਮੈਂਬਰ ਦਿੱਲੀ ਸਰਕਾਰ ਦੇ ਹੈ, ਇੱਕ ਉੱਥੋਂ ਦਾ ਲੋਕਲ ਡਿਸਟ੍ਰਿਕਟ ਜੱਜ ਹੁੰਦਾ ਹੈ, ਇੱਕ ਨੁਮਾਇੰਦਾ ਦਿੱਲੀ ਦੀ ਪੁਲਿਸ ਦਾ ਜਿਹੜੀ ਬੀਜੇਪੀ ਦੀ ਸਰਕਾਰ ਦੇ ਥੱਲੇ ਹੈ। ਉਹ ਚਾਰ ਮੈਂਬਰ ਡੀਜੀਪੀ ਤਿਹਾੜ ਜੇਲ੍ਹ ਦਿੱਲੀ ਸਰਕਾਰ ਦੇ ਅਧੀਨ, ਸੈਕਟਰੀ ਹੋਮ ਦਿੱਲੀ ਸਰਕਾਰ ਦਾ, ਗਵਰਨਮੈਂਟ ਆਫ ਦਿੱਲੀ ਦਾ ਜਿਹੜਾ ਹੋਮ ਸੈਕਟਰੀ ਹੈ ਉਹ ਉਹਦਾ ਮੈਂਬਰ ਹੁੰਦਾ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। Director Social Welfare Government of Delhi, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। Secretary Law Government of Delhi, ਉਹ ਵੀ ਆਮ ਆਦਮੀ ਪਾਰਟੀ ਦੇ ਥੱਲੇ। ਇੱਕ ਮੰਤਰੀ, ਚਾਰ ਮੈਂਬਰ ਇਹ ਦਿੱਲੀ ਦੀ ਸਰਕਾਰ ਦੇ ਅਧੀਨ ਕੰਮ ਕਰਦੇ ਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਧੀਨ ਕੰਮ ਕਰਦੇ ਆ, ਅਰਵਿੰਦ ਕੇਜਰੀਵਾਲ ਦੇ ਅਧੀਨ ਕੰਮ ਕਰਦੇ। ਛੇਵਾਂ ਮੈਂਬਰ ਡਿਸਟ੍ਰਿਕਟ ਜੱਜ ਜਿਵੇਂ ਮੈਂ ਕਿਹਾ, ਤੇ ਸੱਤਵਾਂ ਮੈਂਬਰ ਇੱਕ ਨੋਮੀਨੀ ਦਿੱਲੀ ਪੁਲਿਸ ਦਾ ਹੁੰਦਾ, ਜਿਹੜੀ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਸਰਕਾਰ ਦੇ ਥੱਲੇ ਕੰਮ ਕਰਦੀ। ਸੋ ਕੰਗ ਸਾਹਿਬ ਇਹ ਝੂਠ ਬੋਲ ਕੇ ਕੀ ਸੋਚਦੇ ਆ, ਲੋਕਾਂ ਨੂੰ ਗੁੰਮਰਾਹ ਕਰ ਲੈਣਗੇ? ਇਹ ਸਾਰਾ ਕੁਝ ਇਹ ਤਾਂ ਇੰਟਰਨੈਟ ਤੇ ਹੈ, ਮੈਂ ਵੀ ਇੰਟਰਨੈਟ ਤੋਂ ਹੀ ਜਾਣਕਾਰੀ ਕੱਢੀ ਹੈ, ਅਖਬਾਰ ਦੇ ਵਿੱਚ ਵੀ ਆ ਸੀ ਜਿਹੜੀ ਕੰਪੋਜੀਸ਼ਨ ਆਫ ਇਹਦੀ ਹੈਗੀ ਹੈ ਸੈਂਟੈਂਸ ਰਿਵਿਊ ਬੋਰਡ ਦੀ, ਅਖਬਾਰਾਂ ਦੇ ਵਿੱਚ ਵੀ ਆਈ ਹੈ। ਇਹ ਕੋਈ ਮੇਰੀ ਆਪ ਦੀ ਜਾਣਕਾਰੀ ਨਹੀਂ ਆ। ਮੈਂ ਤੁਹਾਨੂੰ ਖੈਰ ਅਖਬਾਰ ਦਾ ਵੀ ਪੜ੍ਹ ਹੀ ਦੇਵਾਂ ਜਿਹੜਾ, ਤਾਂ ਕਿ ਤਸੱਲੀ ਹੋ ਜਾਵੇ ਜੀ। ਆ ਸੀ, Apart from Delhi Home Minister, the other six members of the board include Director General of Tihar, uh, Tihar Prison, Secretary Home, Government of Delhi, Secretary Law, Government of Delhi, Director Social Welfare Department, Government of Delhi, a District Judge and a senior Delhi Police Officer. So Kang ਸਾਹਿਬ, ਇਹ ਝੂਠ ਬੋਲ ਕੇ ਕਿਹਨੂੰ ਤੁਸੀਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਇਹ ਆਮ ਆਦਮੀ ਪਾਰਟੀ ਨੇ ਝੂਠ ਦੀ ਜਿਹੜੀ ਰਾਜਨੀਤੀ ਕੀਤੀ ਹੈ, ਇਹਦਾ ਪਰਦਾਫਾਸ਼ ਕਰਨਾ ਬੜਾ ਜ਼ਰੂਰੀ ਹੈ। ਵੈਸੇ ਤਾਂ ਲੋਕ ਸਮਝ ਚੁੱਕੇ ਆ ਹੁਣ ਇਹਨੂੰ।